ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ludhiana ਜ਼ਿਲ੍ਹੇ ਦੇ ਪਿੰਡ akhara, bhundri, ਘੁੰਗਰਾਲੀ ਰਾਜਪੂਤਾਂ ਤੇ ਮੁਸ਼ਕਾਬਾਦ ਸਮੇਤ ਕਈ ਪਿੰਡਾਂ ਦੇ ਲੋਕ ਪਿਛਲੇ ਸੱਤ ਮਹੀਨੇ ਤੋਂ ਵੱਧ ਸਮੇਂ ਤੋਂ ਇਹਨਾਂ ਪਿੰਡਾਂ ਵਿੱਚ ਖੇਤੀ ਰਹਿੰਦ ਖੂੰਹਦ ਪ੍ਰਬੰਧਨ, ਪਰਾਲੀ ਦੀ ਸਮੱਸਿਆ ਦੇ ਹੱਲ ਅਤੇ ਵਿਕਾਸ ਦੇ ਨਾਮ ਤੇ ਪਿੰਡ ਦੇ ਲੋਕਾਂ ਅਤੇ ਪੰਚਾਇਤ ਦੀ ਸਹਿਮਤੀ ਤੋਂ ਬਿਨਾਂ, ਬਲਕਿ ਧੋਖੇ ਵਿੱਚ ਰੱਖ ਕੇ ਲਗਾਏ ਜਾ ਰਹੇ biogas ਪਲਾਂਟਾਂ, ਜਿਨ੍ਹਾਂ ਨੂੰ ਇਸ ਇਲਾਕੇ ਦਾ ਬੱਚਾ-ਬੱਚਾ cancer ਫੈਕਟਰੀਆਂ ਕਹਿ ਕੇ ਸੰਬੋਧਿਤ ਹੁੰਦਾ ਹੈ, ਨੂੰ ਪੱਕੇ ਤੌਰ ਤੇ ਬੰਦ ਕਰਾਉਣ ਲਈ ਦਿਨ ਰਾਤ ਚੱਲਣ ਵਾਲਾ ਸੰਘਰਸ਼ ਦਾ ਪੱਕਾ ਮੋਰਚਾ ਲਾ ਕੇ ਬੈਠੇ ਹਨ। ਇਨਕਲਾਬੀ, ਜਮਹੂਰੀ ਅਤੇ ਕਿਸਾਨ ਜਥੇਬੰਦੀਆਂ ਇਸ ਸੰਘਰਸ਼ ਦੀ ਅਗਵਾਈ ਕਰ ਰਹੀਆਂ ਹਨ। ਇਹਨਾਂ ਪਿੰਡਾਂ ਦੇ ਲੋਕ ਆਪਣੇ ਰੋਜ਼ਾਨਾ ਕੰਮਕਾਰ ਕਰਦੇ ਹੋਏ ਦਿਨ ਰਾਤ ਚੱਲਣ ਵਾਲੇ ਇਹਨਾਂ ਮੋਰਚਿਆਂ ਦੇ ਵਿੱਚ ਹਾਜ਼ਰੀ ਭਰਦੇ ਹਨ ਅਤੇ ਸਮਾਗਮਾਂ ਦਾ ਪ੍ਰਬੰਧ ਕਰਦੇ ਹਨ। ਦਿਨ ਵੇਲੇ ਵੱਖ-ਵੱਖ ਸੰਘਰਸ਼ੀਲ ਜਥੇਬੰਦੀਆਂ ਦੇ ਆਗੂ ਲੋਕਾਂ ਨੂੰ ਇਹਨਾਂ biogas ਫੈਕਟਰੀਆਂ ਦੇ ਚਾਲੂ ਹੋਣ ਨਾਲ ਪੈਦਾ ਹੋਣ ਵਾਲੇ ਮਾਰੂ ਖਤਰਿਆਂ ਦੇ ਬਾਰੇ ਸੁਚੇਤ ਕਰਦੇ ਹਨ। ਪਿੰਡ-ਪਿੰਡ ਚੇਤਨਾ ਮਾਰਚ ਕੱਢੇ ਜਾਂਦੇ ਹਨ, ਅਗਾਂਹਵਧੂ ਸਾਹਿਤ ਵੰਡਿਆ ਜਾਂਦਾ ਹੈ। ਇੱਕ ਤਰ੍ਹਾਂ ਨਾਲ biogas ਪਲਾਂਟਾਂ ਦੇ ਖਿਲਾਫ ਲੱਗੇ ਇਹ ਸੰਘਰਸ਼ ਦੇ ਮੋਰਚੇ ਲੋਕਾਂ ਨੂੰ ਸਿੱਖਿਅਤ ਕਰਨ ਦੇ ਲਈ ਯੂਨੀਵਰਸਿਟੀਆਂ ਵਾਂਗ ਕੰਮ ਕਰ ਰਹੇ ਹਨ। ਇਹਨਾਂ ਪਿਛਲੇ ਸੱਤ ਮਹੀਨਿਆਂ ਤੋਂ ਵੱਧ ਸਮੇਂ ਦੌਰਾਨ ਇਲਾਕੇ ਦੇ ਲੋਕਾਂ ਨੇ ਲਗਭਗ ਪ੍ਰਸ਼ਾਸਨ ਦੇ ਹਰ ਇੱਕ ਅਧਿਕਾਰੀ, ਡਿਪਟੀ ਕਮਿਸ਼ਨਰ, ਮੰਤਰੀਆਂ, ਐਮਪੀਆਂ ਤੇ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਮੰਗ ਪੱਤਰ ਵੀ ਦਿੱਤੇ ਹਨ ਅਤੇ ਉਹਨਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਹਨ। ਸਰਕਾਰ ਵੱਲੋਂ ਲੋਕਾਂ ਨੂੰ ਇਹਨਾਂ cancer ਫੈਕਟਰੀਆਂ ਦੇ ਲਾਭ ਗਿਣਾਉਣ ਦੇ ਲਈ ਭੇਜੇ ਕੇਂਦਰ ਅਤੇ ਸੂਬਾ ਸਰਕਾਰਾਂ ਦੇ ਵੱਡੇ-ਵੱਡੇ ਵਿਦਵਾਨਾਂ, ਬੁੱਧੀਜੀਵੀਆਂ ਤੇ ਵਿਗਿਆਨੀਆਂ ਨੂੰ ਵਿਚਾਰ ਚਰਚਾ ਦੇ ਵਿੱਚ ਮਾਤ ਵੀ ਦਿੱਤੀ ਹੈ। ਸਰਕਾਰਾਂ ਦੇ ਕੋਲ ਕੋਈ ਜਵਾਬ ਨਹੀਂ। ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਸਮੁੱਚੇ ਦੇਸ਼ ਭਰ ਵਿੱਚ ਅਠਾਰਵੀਆਂ ਲੋਕ ਸਭਾ ਵੋਟਾਂ ਹੋਈਆਂ। ਇਹਨਾਂ ਲੋਕ ਸਭਾ ਵੋਟਾਂ ਦੇ ਦੌਰਾਨ ਇਸ ਇਲਾਕੇ ਦੇ ਲੋਕਾਂ ਨੇ ਸੰਪੂਰਨ ਬਾਈਕਾਟ ਕਰਦੇ ਹੋਏ ਜਿੱਥੇ ਇਹਨਾਂ ਫੈਕਟਰੀਆਂ ਦੇ ਵਿਰੋਧ ਵਿੱਚ ਆਪਣਾ ਰੋਸ ਦਰਜ ਕਰਾਇਆ, ਉੱਥੇ ਇਸ ਸੰਘਰਸ਼ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਨਵਾਂ ਪੰਨਾ ਜੋੜ ਦਿੱਤਾ। ਆਖਿਰ ਇਲਾਕੇ ਦੇ ਲੋਕ ਇਹਨਾਂ biogas ਫੈਕਟਰੀਆਂ ਦਾ ਵਿਰੋਧ ਕਰ ਕਿਉਂ ਰਹੇ ਹਨ? ਇਸ ਨੂੰ ਸਮਝਣ ਲਈ ਸਾਨੂੰ ਸਭ ਤੋਂ ਪਹਿਲਾਂ ਇਹ ਸਮਝਣਾ ਪਊਗਾ ਕਿ biogas ਪਲਾਂਟ ਜਿਹੜੇ ਆ ਉਹ ਕੰਮ ਕਿੱਦਾਂ ਕਰਦੇ ਆ। biogas ਪਲਾਂਟ ਵਿੱਚ ਮੁੱਖ ਰੂਪ ਦੇ ਵਿੱਚ ਤਿੰਨ ਹਿੱਸੇ ਹੁੰਦੇ ਆ। ਸਭ ਤੋਂ ਪਹਿਲਾ ਹਿੱਸਾ ਹੁੰਦਾ ਰਿਸੈਪਸ਼ਨ ਖੇਤਰ, ਜਿੱਥੇ ਕੱਚਾ ਮਾਲ ਪਾਇਆ ਜਾਂਦਾ। ਕ- ਕੱਚੇ ਮਾਲ ਤੋਂ ਭਾਵ ਹੈ ਕਿ biogas ਪੈਦਾ ਕਰਨ ਦੇ ਲਈ ਜੋ ਖੇਤਾਂ ਦੇ ਵਿੱਚੋਂ ਨਿਕਲੀ ਪਰਾਲੀ ਜਾਂ ਹੋਰ ਖੇਤੀ ਦਾ ਵੇਸਟੇਜ ਹੈਗਾ ਆ। ਇਸ biogas ਪਲਾਂਟ ਦਾ ਦੂਸਰਾ ਅਹਿਮ ਭਾਗ ਹੁੰਦਾ ਆ ਇੱਕ ਡਾਈਜੈਸਟਰ। ਇਹ ਇੱਕ ਵੱਡਾ ਟੈਂਕ ਹੁੰਦਾ, ਏਅਰ ਪ੍ਰੂਫ ਤੇ ਵਾਟਰ ਪ੍ਰੂਫ ਟੈਂਕ ਹੁੰਦਾ ਆ, ਜਿਹਦੇ ਵਿੱਚ ਕੱਚਾ ਮਾਲ ਸੜਦਾ ਆ ਤੇ ਜਿਹਦੇ ਨਾਲ ਗੈਸ ਉਤਪੰਨ ਹੁੰਦੀ ਆ। ਠੀਕ ਉਸੇ ਤਰ੍ਹਾਂ ਜਿਵੇਂ ਸ਼ਰਾਬ ਫੈਕਟਰੀਆਂ ਦੇ ਵਿੱਚ ਖੰਡ ਜਾਂ ਮਿੱਠੇ ਤੋਂ ਅ, ਅਲਕੋਹਲ ਪੈਦਾ ਕਰਨ ਦੇ ਲਈ ਖ- ਉਹਨੂੰ ਖਮੀਰਨ ਕੀਤਾ ਜਾਂਦਾ, ਇੱਕ ਵੱਡੇ ਟੈਂਕ ਦੇ ਵਿੱਚ ਉਸ ਨੂੰ ਸਾੜਿਆ ਜਾਂਦਾ। ਇਸੇ ਚੈਂਬਰ ਦੇ ਵਿੱਚ ਉਹ ਪਰਾਲੀ ਜਾਂ ਉਹ ਜਿਹੜਾ ਕੱਚਾ ਮਾਲ ਹੈਗਾ ਉਹਨੂੰ ਸਾੜ ਕੇ ਮਿਥੇਨ ਗੈਸ ਪੈਦਾ ਕੀਤੀ ਜਾਂਦੀ ਆ, ਜਿਹਨੂੰ ਕਿ ਆਪਾਂ biogas ਕਹਿੰਦੇ ਆ। ਤੇ ਇਸੇ ਹੀ ਚੈਂਬਰ ਦੇ ਵਿੱਚ ਮੀਥੇਨ biogas ਜੋ ਉਤਪੰਨ ਹੁੰਦੀ ਆ, ਉਹ ਕੁੱਲ ਉਤਪੰਨ ਹੋਈਆਂ ਗੈਸਾਂ ਦਾ ਪੰਤਾਲੀ ਤੋਂ ਪੈਂਹਠ ਪ੍ਰਤੀਸ਼ਤ ਤੱਕ ਹੁੰਦਾ ਹੈਗਾ ਆ ਤੇ ਨਾਲ ਪਚਵੰਜਾ ਤੋਂ ਪੈਂਤੀ ਪ੍ਰਤੀਸ਼ਤ ਤੱਕ ਦੂਜੀਆਂ ਖਤਰਨਾਕ ਗੈਸਾਂ, ਜ਼ਹਿਰੀਲੀਆਂ ਗੈਸਾਂ ਜਿਵੇਂ hydrogen sulphide, ammonia, carbon monoxide ਤੇ ਹੋਰ ਗੰਦਾ ਵੇਸਟੇਜ, ਗੰਦਾ ਪਾਣੀ ਜਿਹੜਾ ਉਹ ਵੀ ਨਾਲ ਦੀ ਨਾਲ ਉਤਪੰਨ ਹੁੰਦਾ ਆ। ਇਸ biogas ਪਲਾਂਟ ਦਾ ਜੋ ਤੀਸਰਾ ਭਾਗ ਹੁੰਦਾ, ਉਹ ਹੁੰਦਾ ਆ ਗੈਸ ਧਾਰਕ, ਭਾਵ ਜਿੱਥੇ ਸਾਰੀ ਦੀ ਸਾਰੀ ਗੈਸ ਬਣ ਕੇ ਸਟੋਰ ਹੁੰਦੀ ਆ, biogas ਸਟੋਰ ਹੁੰਦੀ ਆ। ਇਹ ਇੱਕ ਵੱਡਾ ਏਅਰ ਪ੍ਰੂਫ ਕੰਟੇਨਰ ਹੁੰਦਾ ਆ ਤੇ ਸਟੀਲ ਦਾ ਬਣਿਆ ਹੁੰਦਾ ਆ, ਜੋ ਕਿ ਪੂਰੀ ਸੜਿਆਂਦ ਦੀ ਪ੍ਰਕਿਰਿਆ ਦੇ ਦੌਰਾਨ ਜੋ ਗੈਸ ਪੈਦਾ ਹੋਈ ਹੁੰਦੀ ਆ, ਉਹ ਆ ਕੇ ਇਸ ਚੈਂਬਰ ਦੇ ਵਿੱਚ ਜਮ੍ਹਾਂ ਹੁੰਦੀ ਆ। ਹੁਣ ਆਪਾਂ ਵਾਪਸ ਉਸੇ ਸਵਾਲ ਵੱਲ ਮੁੜਦੇ ਆ ਕਿ ਲੋਕ ਆਖਰ ਇਹਨਾਂ biogas ਪਲਾਂਟਾਂ ਨੂੰ cancer ਪਲਾਂਟ, cancer ਫੈਕਟਰੀਆਂ ਕਿਉਂ ਕਹਿ ਰਹੇ ਆ ਤੇ ਕਿਉਂ ਇਹਨਾਂ ਨੂੰ ਪੱਕੇ ਤੌਰ ਤੇ ਬੰਦ ਕਰਾਉਣ ਦੇ ਲਈ ਦਿਨ ਰਾਤ ਦਾ ਪੱਕਾ ਸੰਘਰਸ਼ ਦਾ ਮੋਰਚਾ ਲਾ ਕੇ ਬੈਠੇ ਹੋਏ ਆ। ਹਾਈਡਰੋਜਨ ਸਲਫਾਈਡ ਇੱਕ ਇਹੋ ਜਿਹੀ ਗੈਸ ਹੈਗੀ ਆ ਜਿਸ ਨੂੰ ਵਰਲਡ ਵਾਰ ਦੇ ਵਿੱਚ, ਸੰਸਾਰ ਜੰਗਾਂ ਦੇ ਵਿੱਚ ਦੁਸ਼ਮਣ ਦੇਸ਼ਾਂ ਦੇ ਖਿਲਾਫ ਫੌਜਾਂ ਇੱਕ ਦੂਜੇ ਨੂੰ ਮਾਰਨ ਦੇ ਲਈ ਵਰਤਦੀਆਂ ਸੀਗੀਆਂ। ਉਹ ਜ਼ਹਿਰੀਲੀ ਗੈਸ ਇਸ biogas ਪਲਾਂਟਾਂ ਦੇ ਵਿੱਚ ਵੱਡੇ ਪੱਧਰ ਤੇ ਉਤਪੰਨ ਹੋਊਗੀ। ਇਹ ਜਿਹੜੀ ਗੈਸ ਹੈਗੀ ਆ, ਇਹ ਹੌਲੀ-ਹੌਲੀ ਮਨੁੱਖ ਦੇ ਸਾਹ ਰਾਹੀਂ, ਫਸਲਾਂ ਰਾਹੀਂ, ਪਾਣੀ ਦੇ ਰਾਹੀਂ ਮਨੁੱਖ ਦੇ ਸਰੀਰ ਦੇ ਅੰਦਰ ਘੁਲਦੀ ਰਹਿੰਦੀ ਆ ਤੇ ਜਿਸ ਦੇ ਨਤੀਜੇ ਵਜੋਂ cancer, ਬ੍ਰੇਨ ਹੈਮਰੇਜ, ਅਧਰੰਗ, ਦਿਲ, ਫੇਫੜਿਆਂ ਦੀਆਂ, ਅੰਤੜੀਆਂ ਦੀਆਂ ਗੰਭੀਰ ਸਮੱਸਿਆਵਾਂ ਤੇ ਗੰਭੀਰ ਰੋਗ ਜਿਹੜੇ ਆ, ਉਹ ਮਨੁੱਖ ਨੂੰ ਹੌਲੀ-ਹੌਲੀ ਕਰਕੇ ਚੁੰਬੜ ਜਾਂਦੇ ਆ। ਇੱਥੋਂ ਤੱਕ ਵੀ ਖੋਜ ਹੈਗੀ ਆ ਕਿ ਜਿਹੜੇ ਲੋਕ ਇਸ ਹਾਈਡਰੋਜਨ ਸਲਫਾਈਡ ਗੈਸ ਦੇ ਸੰਪਰਕ ਵਿੱਚ ਰਹਿੰਦੇ ਆ, ਉਹਨਾਂ ਦੀ ਬੱਚੇ ਪੈਦਾ ਕਰਨ ਦੀ ਜਿਹੜੀ ਸਮਰੱਥਾ ਆ, ਉਹ ਹੌਲੀ-ਹੌਲੀ ਕਰਕੇ ਖਤਮ ਹੋ ਜਾਂਦੀ ਆ। ਇਸੇ ਤਰ੍ਹਾਂ ਦੂਸਰੀ ਜਿਹੜੀ ਗੈਸ ਪੈਦਾ ਹੁੰਦੀ ਆ ਜ਼ਹਿਰੀਲੀ, ਉਹ ਹੈਗੀ ਆ ਕਾਰਬਨ ਮੋਨੋਡਾਈਆਕਸਾਈਡ। ਇਸ ਗੈਸ ਦੇ ਸੰਪਰਕ ਵਿੱਚ ਆਉਣ ਦੇ ਨਾਲ ਮਨੁੱਖ ਦਾ ਸਾਹ ਜਿਹੜਾ ਆ, ਉਹ ਹੌਲੀ-ਹੌਲੀ ਰੁਕਦਾ ਰੁਕ ਜਾਂਦਾ ਆ। ਮਨੁੱਖ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਕਿਸ ਵੇਲੇ ਮੌਤ ਦੇ ਮੂੰਹ ਦੇ ਵਿੱਚ ਜਾ ਪੈਂਦਾ ਆ। ਆਪਾਂ ਕਈ ਵਾਰ ਸੁਣਦੇ ਵੀ ਆ ਕਿ ਸਰਦੀਆਂ ਦੇ ਵਿੱਚ ਆਪਣੇ ਕਮਰੇ ਨੂੰ ਗਰਮ ਕਰਨ ਦੇ ਲਈ ਕਿਸੇ ਨੇ ਕੋਲੇ ਦੀ ਅੰਗੀਠੀ ਜਲਾਈ ਤੇ ਉਹ ਸਾਰਾ ਪਰਿਵਾਰ ਰਾਤ ਨੂੰ ਸੁੱਤਾ ਹੀ ਰਹਿ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਉਹ ਇਹ ਇਹ ਹੁੰਦਾ ਕਿਉਂ ਆ? ਇਹ ਹੁੰਦਾ ਕਿਉਂ ਆ? ਇਹਦੀ ਜ਼ਿੰਮੇਵਾਰ ਜਿਹੜੀ ਗੈਸ ਆ, ਉਹ ਹੈਗੀ ਕਾਰਬਨ ਮੋਨੋਡਾਈਆਕਸਾਈਡ, ਜਿਹੜੀ ਕਿ ਇਸ ਪੂਰੇ biogas ਪਲਾਂਟ ਦੇ ਵਿੱਚ ਪੈਦਾ ਹੋਣੀ ਹੈਗੀ ਆ। ਤੀਸਰਾ ਅਹਿਮ ਇੱਕ ਬਹੁਤ ਜ਼ਹਿਰੀਲਾ ਤੱਤ ਹੈਗਾ ਅਮੋਨੀਆ, ਜਿਹੜਾ biogas ਦੇ ਨਾਲ ਪੈਦਾ ਹੁੰਦਾ ਹੈਗਾ। ਇਹ ਪਾਣੀ ਦੇ ਵਿੱਚ ਘੁਲ ਜਾਂਦਾ ਤੇ ਵੱਡੇ ਪੱਧਰ ਤੇ ਪਾਣੀ ਨੂੰ ਜ਼ਹਿਰੀਲਾ ਕਰ ਤੇ ਨਾਲ ਦੀ ਨਾਲ ਉੱਥੇ ਜਿਹੜੀਆਂ ਖੇਤੀਬਾੜੀ ਦੀਆਂ ਉਪਜਾਊ ਜ਼ਮੀਨਾਂ ਆ, ਉਹਨਾਂ ਦੇ ਵਿੱਚ ਘੁਲ ਕੇ ਉਹਨਾਂ ਜ਼ਮੀਨਾਂ ਦੀ ਜਿਹੜੀ ਫਸਲ ਪੈਦਾ ਕਰਨ ਦੀ ਸਮਰੱਥਾ ਆ, ਉਹਨੂੰ ਖਤਮ ਕਰ ਦਿੰਦਾ ਆ। ਇਸੇ ਤਰ੍ਹਾਂ ਹੋਰ ਬਹੁਤ ਸਾਰਾ ਗੰਦਾ ਪਾਣੀ ਤੇ ਠੋਸ ਕਚਰਾ ਹੈਗਾ, ਉਹ ਵੀ ਇਸ biogas ਦੇ ਉਤਪਾਦਨ ਦੌਰਾਨ ਵੱਡੇ ਪੱਧਰ ਤੇ ਪੈਦਾ ਹੋਊਗਾ, ਜਿਸ ਨੂੰ ਸੰਭਾਲਣ ਦੀ ਸਮੱਸਿਆ ਸਮੁੱਚੇ ਇਲਾਕੇ ਦੇ ਲਈ ਵੱਡੇ ਪੱਧਰ ਤੇ ਖੜੀ ਹੋ ਜਾਊਗੀ। ਇਹਨਾਂ ਕਚਰੇ ਦੇ ਢੇਰਾਂ ਦੇ ਉੱਪਰੋਂ ਜੋ ਜ਼ਹਿਰੀਲਾ ਮੱਖੀ ਮੱਛਰ ਪੈਦਾ ਹੋਊਗਾ, ਉਹ ਇਲਾਕੇ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਬਿਮਾਰ ਕਰੂਗਾ।
ਗੈਸ ਬਣਾਉਣ ਲਈ ਵਰਤਿਆ ਜਾ ਰਿਹਾ ਹਜ਼ਾਰਾਂ ਲੀਟਰ ਪਾਣੀ ਜਿਹੜਾ ਆ, ਉਹ ਦੂਸ਼ਿਤ ਹੋਣ ਤੋਂ ਬਾਅਦ ਟੈਂਕਰਾਂ ਦੇ ਵਿੱਚ ਭਰ ਕੇ ਫੈਕਟਰੀ ਦੇ ਮਾਲਕ ਜਿਹੜੇ ਉਹ ਖੇਤਾਂ ਦੇ ਵਿੱਚ ਡੋਲਣਗੇ, ਦਰਿਆਵਾਂ ਦੇ ਵਿੱਚ, ਨਾਲਿਆਂ ਦੇ ਵਿੱਚ ਡੋਲਣਗੇ, ਉਹ ਵੀ ਗੰਭੀਰ ਬਿਮਾਰੀਆਂ ਨੂੰ ਪੈਦਾ ਕਰੇਗਾ। ਅਕਸਰ ਇਹ ਵੇਖਿਆ ਜਾਂਦਾ ਕਿ ਜਦੋਂ ਵੀ ਵੱਡੀਆਂ ਫੈਕਟਰੀਆਂ ਲੱਗ ਜਾਂਦੀਆਂ ਤਾਂ ਉਹਨਾਂ ਦੀਆਂ ਚਾਰ ਦੀਵਾਰੀਆਂ, ਵੱਡੀਆਂ ਵੱਡੀਆਂ ਕੰਧਾਂ ਕੱਢ ਲਈਆਂ ਜਾਂਦੀਆਂ ਤੇ ਉਹਨਾਂ ਕੰਧਾਂ ਦੇ ਪਿੱਛੇ ਹੋ ਕੀ ਰਿਹਾ, ਉਹ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਜਾਂਦਾ। ਆਮ ਲੋਕਾਂ ਨੂੰ ਉਹਨਾਂ ਫੈਕਟਰੀਆਂ ਦੇ ਨੇੜੇ ਨਹੀਂ ਫਟਕਣ ਦਿੱਤਾ ਜਾਂਦਾ। ਤੇ ਹੁੰਦਾ ਕੀ ਆ ਕਿ ਉਸ ਗੰਦੇ ਪਾਣੀ ਤੇ ਵੇਸਟ ਨੂੰ ਧਰਤੀ ਦੇ ਵਿੱਚ ਡੂੰਘੇ ਬੋਰ ਕਰਕੇ ਫੈਕਟਰੀਆਂ ਦੇ ਜਿਹੜੇ ਪ੍ਰਬੰਧਕ ਹੈਗੇ ਆ ਜਾਂ ਮਾਲਕ ਹੈਗੇ, ਉਹ ਪਾਉਂਦੇ ਰਹਿੰਦੇ ਆ। ਇਹਦਾ ਪਤਾ ਲੋਕਾਂ ਨੂੰ ਕਦੋਂ ਲੱਗਦਾ? ਜਦੋਂ ਪੀਣ ਵਾਲਾ ਤਾਜ਼ਾ ਪਾਣੀ ਜਿਹੜਾ ਹੈ ਉਹ ਜ਼ਹਿਰੀਲਾ ਹੋ ਜਾਂਦਾ, ਬਦਬੂ ਆਉਣ ਲੱਗ ਪੈਂਦੀ, ਖਰਾਬ ਹੋ ਜਾਂਦਾ। ਦੂਸਰਾ, sidhwan bet ਦਾ, ਲੁਧਿਆਣੇ ਦਾ ਜਿਹੜਾ ਇਹ ਇਲਾਕਾ ਜਿੱਥੇ ਇਹ biogas ਪਲਾਂਟ ਲੱਗ ਰਹੇ ਆ, ਉਹ ਪਹਿਲਾਂ ਤੋਂ ਹੀ ਪਾਣੀ ਦੇ ਲਈ ਡਾਰਕ ਜ਼ੋਨ ਦੇ ਵਿੱਚ ਸ਼ਾਮਲ ਕੀਤਾ ਗਿਆ ਆ। ਇਸ ਇਲਾਕੇ ਵਿੱਚ ਪੀਣ ਵਾਲਾ ਸਾਫ਼ ਪਾਣੀ ਜਿਹੜਾ ਹੈ ਉਹ ਪਹਿਲਾਂ ਹੀ ਬਹੁਤ ਡੂੰਘਾ ਚਲਾ ਗਿਆ, ਉਸ ਦਾ ਲੈਵਲ ਬਹੁਤ ਡੂੰਘਾ ਚਲਾ ਗਿਆ ਤੇ ਜਦੋਂ ਇਹਨਾਂ ਫੈਕਟਰੀਆਂ ਦੇ ਵੱਲੋਂ ਹਜ਼ਾਰਾਂ ਲੀਟਰ ਪਾਣੀ ਰੋਜ਼ਾਨਾ ਕੱਢਿਆ ਜਾਣਾ ਹੈਗਾ ਤੇ ਉਹਦੇ ਨਾਲ ਇਲਾਕੇ ਦੇ ਵਿੱਚ ਸੋਕਾ ਪਊਗਾ, ਫਸਲਾਂ ਦੇ ਲਈ, ਪੀਣ ਦੇ ਲਈ, ਮਨੁੱਖ ਦੇ ਲਈ ਪਾਣੀ ਨਹੀਂ ਰਹੂਗਾ ਤੇ ਇਲਾਕੇ ਦੇ ਵਿੱਚ ਪਾਣੀ ਦੀ ਵੱਡੀ ਕਿੱਲਤ ਪੈਦਾ ਹੋਊਗੀ। ਤੇ ਇਹਦੇ ਨਾਲ ਹੀ ਇਲਾਕੇ ਦੇ ਲੋਕਾਂ ਦਾ ਇੱਕ ਹੋਰ ਬਹੁਤ ਵੱਡਾ ਡਰ ਆ ਕਿ ਪ੍ਰਦੂਸ਼ਿਤ ਗੈਸ ਜਿਹੜੀ ਇਹਨਾਂ ਦੀਆਂ ਚਿਮਨੀਆਂ ਦੇ ਵਿੱਚੋਂ ਪੈਦਾ ਹੋਣੀ ਹੈਗੀ ਆ, ਉਹਦੇ ਦੇ ਵਿੱਚ ਸਾਹ ਲੈਣਾ ਮਨੁੱਖ ਦੇ ਲਈ ਬੜਾ ਔਖਾ ਹੋ ਜਾਣਾ ਆ। ਤੇ ਜਿਸ ਵੇਲੇ ਲੋਕਾਂ ਦੇ ਰੋਟੀ ਪਾਣੀ ਦਾ ਟਾਈਮ ਹੋਣਾ, ਉਹਨੀ ਭੋਜਨ ਛਕਣਾ ਹੈਗਾ ਆ ਤੇ ਘਰ ਦੇ ਸਾਰੇ ਦਰਵਾਜ਼ੇ ਖਿੜਕੀਆਂ ਬੰਦ ਕਰਨੇ ਪੈਣੇ ਆ। ਇੰਨੀ ਗੰਦੀ ਜਿਹੜੀ ਬਦਬੂ ਆਊਗੀ ਕਿ ਮਨੁੱਖ ਨੂੰ ਚੌਵੀ ਘੰਟੇ ਹਰ ਵੇਲੇ ਮੂੰਹ ਬੰਨ੍ਹ ਕੇ ਰੱਖਣਾ ਪਊਗਾ। ਤੇ ਦੂਸਰਾ ਵੱਡੀ ਗੱਲ ਹੈਗੀ ਆ ਕਿ ਇਹ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ, ਇਹ ਪਿੰਡ ਦੇ ਬਿਲਕੁਲ ਨਜ਼ਦੀਕ ਲੱਗ ਰਹੀਆਂ, ਆਬਾਦੀ ਬਹੁਤ ਨੇੜੇ ਹੈਗੀ ਆ ਤੇ ਸਕੂਲ ਤਾਂ ਬਲਕਿ ਜਿਹੜਾ ਹੈਗਾ ਆ, ਕੁਝ ਫੈਕਟਰੀਆਂ ਜਿਵੇਂ bhundri ਵਾਲੀ ਆ, ਉਹਦੇ ਤੋਂ ਬਿਲਕੁਲ ਸੌ ਮੀਟਰ ਦੀ ਦੂਰੀ ਤੇ ਦੂਰੀ ਦੇ ਉੱਪਰ ਬੱਚਿਆਂ ਦਾ ਸਕੂਲ ਹੈਗਾ ਆ। ਤੇ ਇਹਦੇ ਨਾਲ ਨਾਲ ਇੱਕ ਬਹੁਤ ਵੱਡਾ ਖਤਰਾ ਜਿਹੜਾ ਇਸ ਇਲਾਕੇ ਦੇ ਲੋਕਾਂ ਨੂੰ ਹਰ ਵੇਲੇ ਉਹਦਾ ਸਾਹਮਣਾ ਕਰਨਾ ਪਊਗਾ, ਉਹਦਾ ਡਰ ਬਣਿਆ ਰਹੂਗਾ ਕਿ ਰੱਬ ਨਾ ਕਰੇ ਕਿਸੇ ਕੁਦਰਤੀ ਆਫਤ ਜਾਂ ਕਿਸੇ ਮਕੈਨੀਕਲ ਗਲਤੀ ਦੇ ਨਾਲ, ਟੈਕਨੀਕਲ ਗਲਤੀ ਦੇ ਨਾਲ ਅਗਰ ਇਹ ਗੈਸ ਦੇ ਵੱਡੇ ਵੱਡੇ ਜਿਹੜੇ ਮਿਥੇਨ ਗੈਸ ਦੇ ਟੈਂਕ। ਹੁਣ ਸਵਾਲ ਪੈਦਾ ਹੁੰਦਾ ਆ ਕਿ ਜੇ ਇਹ ਪਲਾਂਟ ਇੰਨੇ ਖਤਰਨਾਕ ਹੈਗੇ ਆ ਤਾਂ ਇਹਨਾਂ ਨੂੰ ਲਗਾ ਕੌਣ ਰਿਹਾ ਆ? ਸਾਡੀ ਜਾਣਕਾਰੀ ਦੇ ਮੁਤਾਬਕ ਪੰਜਾਬ ਦੇ ਵਿੱਚ ਸਰਕਾਰ ਨੇ ਸੱਤਰ ਦੇ ਕਰੀਬ biogas ਪਲਾਂਟਾਂ ਨੂੰ ਮਨਜ਼ੂਰੀ ਦਿੱਤੀ ਹੈ। ਇੱਕ ਤਰ੍ਹਾਂ ਦਾ ਪੂਰਾ ਪੰਜਾਬ ਹੀ ਇਹਨਾਂ ਨੇ ਕਵਰ ਕਰ ਲਿਆ ਹੈਗਾ। ਲੁਧਿਆਣੇ ਵਾਲੇ ਇਹ ਜਿਹੜੇ ਚਾਰੋਂ ਪਲਾਂਟ ਹੈਗੇ ਆ, ਉਹ ਉਸੇ ਲੜੀ ਦਾ ਹਿੱਸਾ ਆ ਜਿਹੜੇ ਸੱਤਰ ਪਲਾਂਟ ਪੰਜਾਬ ਦੇ ਵਿੱਚ ਲੱਗ ਰਹੇ ਆ। ਫੈਕਟਰੀਆਂ ਲਾਉਣ ਦੇ ਲਈ ਇਲਾਕੇ ਦੇ ਲੋਕਾਂ ਤੋਂ ਤਾਂ ਦੂਰ, ਪਿੰਡ ਦੀਆਂ ਪੰਚਾਇਤਾਂ ਤੋਂ ਵੀ ਸਹਿਮਤੀ ਲੈਣਾ ਇਹਨਾਂ ਫੈਕਟਰੀਆਂ ਦੇ ਮਾਲਕਾਂ ਨੇ ਜਾਂ ਪ੍ਰਸ਼ਾਸਨ ਨੇ ਜ਼ਰੂਰੀ ਨਹੀਂ ਸਮਝਿਆ, ਬਲਕਿ ਲੋਕਾਂ ਨੂੰ ਧੋਖੇ ਵਿੱਚ ਧੋਖੇ ਵਿੱਚ ਰੱਖ ਕੇ ਇਹ ਜਿਹੜੇ ਪਲਾਂਟ ਲਗਾਏ ਗਏ ਆ। ਕਿਉਂਕਿ ਪਹਿਲਾਂ ਲੋਕਾਂ ਨੇ ਜਦੋਂ ਦੇਖਿਆ ਕਿ ਪਲਾਂਟ ਲੱਗ ਰਹੇ ਆ, ਉਦੋਂ ਲੋਕਾਂ ਨੇ ਪੁੱਛਿਆ ਵੀ ਇੱਥੇ ਕੀ ਬਣੂਗਾ, ਤਾਂ ਜਿਹੜੇ ਫੈਕਟਰੀ ਦੇ ਮਾਲਕ ਆ, ਪ੍ਰਬੰਧਕ ਆ, ਉੱਥੇ ਕੰਮ ਕਰਨ ਵਾਲੇ ਲੋਕ ਸੀਗੇ, ਉਹ ਕਹਿੰਦੇ ਸੀ ਇੱਥੇ ਆਪਾਂ ਤੌਲੀਏ ਬਣਾਉਣੇ ਆ। ਹੌਲੀ ਹੌਲੀ ਇੱਥੇ ਆ ਗਏ ਕਿ ਇੱਥੇ ਜੈਵਿਕ ਖਾਦ ਬਣਨੀ ਆ। ਜਦੋਂ ਲੋਕਾਂ ਨੇ ਦੇਖਿਆ ਕਿ ਇਹ ਤਾਂ ਬਹੁਤ ਵੱਡੇ ਪੱਧਰ ਤੇ ਇੱਥੇ ਨਿਰਮਾਣ ਕਾਰਜ ਚੱਲ ਰਹੇ ਆ, ਲੋਕਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ludhiana ਤੇ ਹੋਰ ਵੱਖ-ਵੱਖ ਵਿਭਾਗਾਂ ਤੱਕ ਜਿਹੜਾ ਆ ਪਹੁੰਚ ਕੀਤੀ ਤੇ ਉੱਥੋਂ ਪਤਾ ਲੱਗਾ ਕਿ ਇਹ ਤਾਂ biogas ਫੈਕਟਰੀਆਂ ਲੱਗ ਰਹੀਆਂ, ਤਾਂ ਲੋਕਾਂ ਨੇ ਜਿਹੜਾ ਉਸ ਗੱਲ ਦਾ ਵਿਰੋਧ ਕਰਨਾ ਸ਼ੁਰੂ ਕੀਤਾ। ਤੇ ਹੁਣ ਸੋਚਣ ਦੀ ਗੱਲ ਹੈਗੀ ਆ ਕਿ ਪਿੰਡ ਦੀ ਆਬਾਦੀ ਦੇ ਕੋਲ ਲੱਗ ਰਹੀਆਂ ਆ, ਸਕੂਲ ਬੱਚਿਆਂ ਦਾ ਬਿਲਕੁਲ ਸੌ ਮੀਟਰ ਦੀ ਦੂਰੀ ਤੇ ਹੈਗਾ, ਤੇ ਸਾਰੇ ਤਰ੍ਹਾਂ ਦੇ ਵਾਤਾਵਰਨ ਪ੍ਰਦੂਸ਼ਣ ਦੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਕਿਹੜੀਆਂ ਉਹ ਸੰਸਥਾਵਾਂ ਹੈਗੀਆਂ ਜਿਨ੍ਹਾਂ ਨੇ ਇਹਨਾਂ ਨੂੰ ਝੂਠੀਆਂ ਜਿਹੜੀਆਂ ਐਨਓਸੀਜ਼ ਜਿਹੜੀਆਂ ਆ ਉਹ ਮੁਹੱਈਆ ਕਰਵਾਤੀਆਂ, ਜਾਰੀ ਕਰ ਦਿੱਤੀਆਂ। ਇਹ ਇਹ ਵੀ ਆਪਣੇ ਆਪ 'ਚ ਇੱਕ ਵੱਡਾ ਭ੍ਰਿਸ਼ਟਾਚਾਰ ਤੇ ਜਾਂਚ ਦਾ ਵਿਸ਼ਾ ਆ। ਦੂਸਰੀ ਗੱਲ ਕਿ ਜਿਹੜੀ bhundri ਦੇ ਵਿੱਚ ਫੈਕਟਰੀ ਲੱਗ ਰਹੀ ਆ, ਗਿਆ ਨਿਊ ਐਨਰਜੀ ਪ੍ਰਾਈਵੇਟ ਲਿਮਟਿਡ ਦੇ ਨਾਂ ਦੀ ਕੰਪਨੀ ਲਗਾ ਰਹੀ ਆ, ਉਸ ਕੰਪਨੀ ਨੂੰ ਜਿਹੜੀ ਐਨਓਸੀ ਮਿਲੀ ਆ ਉਹ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਮਿਲੀ ਆ, ਜਦ ਕਿ ਇਸ ਫੈਕਟਰੀ ਦੇ ਨਿਰਮਾਣ ਦੇ ਕਾਰਜ ਤੇ ਹੋਰ ਆਪਣੀਆਂ ਜਿਹੜੀਆਂ ਸਰਗਰਮੀਆਂ ਆ ਉਹ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਆਰੰਭ ਕਰ ਦਿੱਤੀਆਂ ਸੀਗੀਆਂ। ਤੇ ਨਾਲ ਦੀ ਨਾਲ ਹੈਰਾਨੀ ਦੀ ਗੱਲ ਇਹ ਆ ਕਿ ਇਸ ਕੰਪਨੀ ਦੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਵੀ ਦੋ ਹਜ਼ਾਰ ਤੇਈ ਦੇ ਵਿੱਚ ਹੀ ਹੁੰਦੀ ਆ, ਤੇ ਇਹ ਕੰਪਨੀ ਜਿਹੜੀ ਆ ਸਵਾ ਸਾਲ ਜਾਂ ਡੇਢ ਸਾਲ ਤੋਂ ਵੱਧ ਪੁਰਾਣੀ ਨਹੀਂ ਹੈਗੀ। ਹੁਣ ਸੋਚਣ ਦੀ ਗੱਲ ਇਹ ਹੈਗੀ ਆ ਕਿ punjab ਦੇ ਵਿੱਚ ਇੰਨੀ ਅਣਜਾਣ ਇੱਕ ਨਵੀਂ ਕੰਪਨੀ ਨੂੰ ਐਡਾ ਵੱਡਾ ਕਰੂਸ਼ੀਅਲ, ਐਡਾ ਵੱਡਾ ਅਹਿਮ ਖੇਤਰ ਦਾ ਜਿਹੜਾ ਆ ਪਲਾਂਟ ਲਗਾਉਣ ਦੀ ਇਜਾਜ਼ਤ ਆ ਉਹ ਕਿਸਨੇ ਦੇ ਦਿੱਤੀ? ਫੈਕਟਰੀਆਂ ਦੇ ਬਾਹਰ ਕੋਈ ਬੋਰਡ ਨਹੀਂ ਲਗਾਇਆ ਗਿਆ, ਕੋਈ ਇੰਸਟਰਕਸ਼ਨਸ, ਕੋਈ ਸੂਚਨਾ ਜਾਣਕਾਰੀ ਦੇ ਬੋਰਡ ਨਹੀਂ ਲਗਾਏ ਗਏ। ਸੋ ਜੇਕਰ ਫੈਕਟਰੀ ਦੇ ਮਾਲਕ ਤੇ ਪ੍ਰਸ਼ਾਸਨ ਜਾਂ ਸਰਕਾਰ ਇੰਨੀ ਇਮਾਨਦਾਰ ਹੁੰਦੀ ਤਾਂ ਉਹ ਲੋਕਾਂ ਨੂੰ ਪਹਿਲਾਂ, ਪੰਚਾਇਤਾਂ ਨੂੰ ਤੇ ਇਲਾਕੇ ਦੇ ਲੋਕਾਂ ਨੂੰ ਸਹਿਮਤੀ ਵਿੱਚ ਲੈ ਕੇ ਇਹ ਜਿਹੜੇ ਪਲਾਂਟ ਲਗਾਉਣ ਦੀ ਕੋਸ਼ਿਸ਼ ਕਰਦੀ, ਨਾ ਕਿ ਚੋਰੀ ਛੁਪੇ ਜਾਂ ਧੱਕੇ ਦੇ ਨਾਲ ਇਹ ਪਲਾਂਟ ਲਗਾਏ ਜਾਂਦੇ। ਹੁਣ ਮੈਂ ਇੱਥੇ ਥੋੜ੍ਹੀ ਜਿਹੀ ਇੱਕ ਉਦਾਹਰਨ ਦੇਣੀ ਚਾਹੁੰਦਾ ਹਾਂ ਕਿ ਵਿਕਾਸ ਦੇ ਨਾਂ ਤੇ ਜੋ ਵਾਤਾਵਰਨ ਦਾ, ਲੋਕਾਂ ਦੀ ਆਰਥਿਕਤਾ ਦਾ, ਲੋਕਾਂ ਦੀ ਸਿਹਤ ਦਾ ਜੋ ਉਜਾੜਾ ਕੀਤਾ ਜਾਂਦਾ, ਉਹਦੀ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸੀਮੈਂਟ ਪਲਾਂਟ ਲੱਗੇ, ਆਪਾਂ ਸਾਰੇ ਜਾਣਦੇ ਹੈਗੇ ਆ, ਅੰਬੂਜਾ, ਏਸੀਸੀ ਏਸੀਸੀ ਤੇ ਜੇਪੀ ਦੇ, ਬਰਮਾਣਾ, ਦਾੜਲਾ ਘਾਟ, ਸੋਲਨ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਪਹਾੜਾਂ ਦੀ ਕਟਾਈ ਕਰਕੇ ਉਹਨਾਂ ਨੇ ਵੱਡੇ ਪੱਧਰ ਤੇ ਲੋਕਾਂ ਤੋਂ ਜ਼ਮੀਨਾਂ ਐਕਵਾਇਰ ਕੀਤੀਆਂ, ਖਰੀਦੀਆਂ, ਲੋਕਾਂ ਨੂੰ ਦੁੱਗਣੇ ਪੈਸੇ ਦੇ ਦੇ ਕੇ। ਲੋਕਾਂ ਨੇ ਪਹਿਲਾਂ ਲਾਲਚ ਵਿੱਚ ਆ ਕੇ ਉਹ ਜ਼ਮੀਨਾਂ ਉਹਨਾਂ ਨੂੰ ਆਪਣੀਆਂ ਵੇਚ ਵੀ ਦਿੱਤੀਆਂ ਫੈਕਟਰੀ ਨੂੰ। ਤੇ ਜਦੋਂ ਸੀਮੈਂਟ ਪਲਾਂਟ ਲੱਗ ਗਏ, ਉਹਨਾਂ ਸੀਮੈਂਟ ਪਲਾਂਟਾਂ ਵਿੱਚੋਂ ਜਿਹੜਾ ਹਰ ਵੇਲੇ ਉਹ ਧੂੰਆਂ ਨਿਕਲਦਾ ਆ, ਆਪਾਂ ਜਦੋਂ ਸ਼ਿਮਲੇ ਨੂੰ ਜਾਂਦੇ ਆ, ਦਾੜਲਾ ਘਾਟ ਨੂੰ ਜਾਂਦੇ ਆ, ਜਾਂ ਆਪਾਂ ਕਦੇ ਵਾਇਆ ਬਰਮਾਣਾ ਸੁੰਦਰ ਨਗਰ ਹੋ ਕੇ ਜਾਂਦੇ ਆ, ਅਸੀਂ ਦੇਖਦੇ ਆ ਕਿ ਉੱਥੇ ਚੁਗਿਰਦੇ ਦੇ ਵਿੱਚ ਹੀ ਵਾਤਾਵਰਨ ਦੇ ਵਿੱਚ ਹਰ ਵੇਲੇ ਸੀਮੈਂਟ ਉਹਦੀ ਧੂੜ ਜਿਹੜੀ ਆ ਉੜੀ ਰਹਿੰਦੀ ਆ। ਉਹਦੇ ਨਾਲ ਹੋਇਆ ਕੀ ਕਿ ਲੋਕ ਵੱਡੇ ਪੱਧਰ ਤੇ ਉੱਥੇ ਉਹਨਾਂ ਨੂੰ ਦਿਲ ਦੀਆਂ, ਫੇਫੜਿਆਂ ਦੀਆਂ, ਸਾਹ ਦੀਆਂ ਬਿਮਾਰੀਆਂ ਲੱਗ ਗਈਆਂ, ਅਧਰੰਗ ਦੇ ਅਟੈਕ, ਦਿਲ ਦੇ ਅਟੈਕ ਹੋਣੇ ਉਹ ਪਹਾੜੀ ਖੇਤਰ ਦੇ ਵਿੱਚ ਆਮ ਗੱਲ ਹੋ ਗਈ। ਤੇ ਲੋਕਾਂ ਦੀਆਂ ਜਿਹੜੀਆਂ ਫਸਲਾਂ ਸੀਗੀਆਂ, ਰਵਾਇਤੀ ਫਸਲਾਂ ਜਿੱਦਾਂ ਜਿਵੇਂ ਕਿ ਸਬਜ਼ੀਆਂ ਹੁੰਦੀਆਂ ਸੀ, ਉੱਥੇ ਮੂੰਗੀ ਮੂੰਗੀ ਦੀ ਖੇਤੀ ਬਹੁਤ ਵੱਡੇ ਪੱਧਰ ਤੇ ਹੁੰਦੀ ਸੀ, ਜਾਂ ਉੱਥੇ ਫਲ ਹੁੰਦੇ ਸੀਗੇ ਹਿਮਾਚਲ ਦੇ ਵਿੱਚ, ਉਹ ਜਿਹੜੀ ਸੀਮੈਂਟ ਦੀ ਗਰਦ ਹਰ ਵੇ ਹਰ ਵੇਲੇ ਸੀਮੈਂਟ ਦਾ ਪ੍ਰਦੂਸ਼ਣ, ਫੈਕਟਰੀਆਂ ਦਾ ਜਾਂ ਉਹਨਾਂ ਦੀਆਂ ਚਿਮਨੀਆਂ ਚੋਂ ਨਿਕਲਣ ਵਾਲਾ ਧੂੰਆਂ ਤੇ ਜਿਹੜੀ ਹਵਾ ਦੇ ਵਿੱਚ ਉਹ ਗਰਦ ਉੱਠਦੀ ਰਹਿੰਦੀ ਸੀਗੀ, ਉਸਨੇ ਉਹਨਾਂ ਉਹਨਾਂ ਦੇ ਪੱਤਿਆਂ ਦੇ ਉੱਪਰ ਉਹ ਜਿਹੜੀ ਗਰਦ ਵਾ, ਉਹ ਹਰ ਵੇਲੇ ਜੰਮੀ ਰਹਿਣ ਕਰਕੇ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਰੁਕ ਗਈ ਤੇ ਉਹ ਸਾਰੇ ਦੇ ਸਾਰੇ ਜਿੰਨੀਆਂ ਵੀ ਉਹਨਾਂ ਦੀਆਂ ਫਸਲਾਂ ਸੀਗੀਆਂ, ਉਹ ਸਾਰੀਆਂ ਫਸਲਾਂ ਸੜ ਗਈਆਂ, ਖਤਮ ਹੋ ਗਈਆਂ ਤੇ ਉਸ ਇਲਾਕੇ ਦੇ ਵਿੱਚ ਲੋਕਾਂ ਦੀ ਆਰਥਿਕਤਾ ਦਾ ਵੱਡੇ ਪੱਧਰ ਤੇ ਉਜਾੜਾ ਹੋਇਆ। ਉਹਨਾਂ ਫੈਕਟਰੀਆਂ ਦੇ ਜ਼ਹਿਰੀਲੀਆਂ ਗੈਸਾਂ ਤੇ ਹੋਰ ਜਿਹੜੇ ਉੱਥੋਂ ਵੇਸਟ ਪਦਾਰਥ ਨਿਕਲਦੇ ਸੀਗੇ, ਉਹਨਾਂ ਨੇ ਲੋਕਾਂ ਦੀ ਖੇਤੀਬਾੜੀ ਨੂੰ ਤਬਾਹ ਕੀਤਾ, ਲੋਕਾਂ ਦੀ ਸਿਹਤ ਨੂੰ ਤਬਾਹ ਕੀਤਾ। ਲੋਕ ਵੱਡੇ ਪੱਧਰ ਤੇ ਹਸਪਤਾਲਾਂ ਦੇ ਵੱਲ ਮਹਿੰਗੀਆਂ ਇਲਾਜ ਸਹੂਲਤਾਂ ਲੈਣ ਦੇ ਲਈ ਉਹਨਾਂ ਨੂੰ ਮਜਬੂਰ ਹੋਣਾ ਪਿਆ ਤੇ ਨਾਲ ਦੀ ਨਾਲ ਬਹੁਤ ਸਾਰੇ ਲੋਕ ਜਿਹੜੇ ਸੀ, ਉਹਨਾਂ ਨੇ ਖੇਤੀ ਦੀਆਂ ਜ਼ਮੀਨਾਂ ਵੇਚ ਦਿੱਤੀਆਂ ਤੇ ਉਹ ਇਹਨਾਂ ਫੈਕਟਰੀਆਂ ਦੇ ਵਿੱਚ ਮਜ਼ਦੂਰ ਦੇ ਤੌਰ ਤੇ ਆ ਕੇ ਕੰਮ ਕਰਨ ਲੱਗ ਗਏ, ਠੇਕੇਦਾਰੀ ਦੇ ਅੰਡਰ ਲੱਗ ਪਏ ਕੰਮ ਕਰਨ ਤੇ ਕੱਚੀਆਂ ਦਿਹਾੜੀਆਂ ਕਰਨ ਲੱਗ ਗਏ। ਸੋ ਇਸ ਪ੍ਰਕਾਰ ਦੇ ਨਾਲ ਵਿਕਾਸ ਦੇ ਨਾਂ ਤੇ ਜਿਹੜੀਆਂ ਫੈਕਟਰੀਆਂ ਲਗਾਈਆਂ ਸੀ, ਉਹਨਾਂ ਨੇ ਲੋਕਾਂ ਦੀ ਸਿਹਤ ਤੇ ਲੋਕਾਂ ਦੇ ਕਾਰੋਬਾਰਾਂ ਦਾ, ਲੋਕਾਂ ਦੀ ਖੇਤੀ ਦਾ ਉਜਾੜਾ ਕੀਤਾ। ਤੇ ਇਸੇ ਤਰ੍ਹਾਂ ਹੀ ਉੱਨੀ ਸੌ ਚੁਰਾਸੀ ਦੇ ਵਿੱਚ ਭੋਪਾਲ ਦੀ ਜਿਹੜੀ ਤਰਾਸਦੀ ਹੋਈ ਸੀ, ਗੈਸ ਕਾਂ ਬਲਾਸਟ ਹੋਇਆ ਸੀ, ਜਿੱਥੇ ਪੰਦਰਾਂ ਤੋਂ ਵੀਹ ਹਜ਼ਾਰ ਦੇ ਕਰੀਬ ਮਾਸੂਮ ਲੋਕ ਜਿਹੜੇ ਆ ਉਹ ਰਾਤੋਂ ਰਾਤ ਮਾਰੇ ਗਏ ਸੀਗੇ, ਜਦੋਂ ਉਸ ਫੈਕਟਰੀ ਦੇ ਵਿੱਚੋਂ ਗੈਸ ਲੀਕ ਹੋਈ ਸੀ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਅਪਾਹਿਜ ਹੋ ਗਏ। ਤੇ ਅੱਜ ਤੱਕ ਵੀ ਉਸ ਫੈਕਟਰੀ ਦੇ ਵਿੱਚ ਜੋ ਗੈਸ ਕਾਂਡ ਹੋਇਆ ਸੀਗਾ, ਉਹਦਾ ਮਾਰੂ ਅਸਰ ਅੱਜ ਤੱਕ ਵੀ ਉੱਥੇ ਲੋਕਾਂ ਦੇ ਉੱਪਰ, ਉੱਥੇ ਜੰਮਣ ਵਾਲੇ ਬੱਚਿਆਂ ਦੇ ਉੱਪਰ ਦੇਖਿਆ ਜਾ ਸਕਦਾ ਹੈਗਾ। ਇਸੇ ਤਰ੍ਹਾਂ ਮੈਂ ਆਪਣੇ ਹੁਸ਼ਿਆਰਪੁਰ ਏਰੀਏ ਦੀ ਇੱਕ ਛੋਟੀ ਜਿਹੀ ਉਦਾਹਰਨ ਦੇਣੀ ਚਾਹੂੰਗਾ ਕਿ ਹੁਸ਼ਿਆਰਪੁਰ ਦੇ ਲਾਗੇ ਪਿੰਡ ਪੈਂਦਾ ਢੱਕੀ, ਤੇ ਉਸ ਪਿੰਡ ਤੋਂ ਥੋੜਾ ਜਿਹਾ ਪਹਿਲਾਂ ਹਰਿਆਣੇ ਵੱਲੋਂ ਇੱਕ ਗੈਸ ਫੈਕਟਰੀ ਹੈਗੀ ਆ। ਇੱਕ ਵਾਰ ਫੈਕਟਰੀ ਮਾਲਕਾਂ ਦੀ ਅਣਗਹਿਲੀ ਦੇ ਕਾਰਨ ਰਾਤ ਨੂੰ ਉਹ ਗੈਸ ਲੀਕ ਹੋ ਗਈ ਸੀ, ਜ਼ਹਿਰੀਲੀ ਗੈਸ। ਪਿੰਡ ਦੇ ਲੋਕਾਂ ਨੇ ਰਾਤ ਨੂੰ ਅਨਾਉਂਸਮੈਂਟ ਕੀਤੀ ਤੇ ਰਾਤੋਂ ਰਾਤ ਲੋਕਾਂ ਨੂੰ ਅੱਧੀ ਰਾਤ ਨੂੰ ਸਰਦੀਆਂ ਦੇ ਵਿੱਚ ਉਹ ਪਿੰਡ ਖਾਲੀ ਕਰਨਾ ਪਿਆ ਸੀਗਾ। ਇਹੋ ਜਿਹੇ ਖਤਰੇ ਜਿਹੜੇ ਆ ਇਹਨਾਂ ਗੈਸ ਪਲਾਂਟਾਂ ਦੇ ਨਾਲ ਵੱਡੇ ਪੱਧਰ ਤੇ ਜੁੜੇ ਰਹਿਣਗੇ ਤੇ ਲੋਕਾਂ ਦਾ ਇਹ ਸੰਘਰਸ਼ ਹੈਗਾ, ਇਹ ਬਿਲਕੁਲ ਜਾਇਜ਼ ਆ। ਤੇ ਇੱਥੇ ਇੱਕ ਹੋਰ ਗੱਲ ਜਿਹੜੀ ਇਸ ਦੇ ਨਾਲ ਹੀ ਜੁੜਵੀਂ ਹੈਗੀ ਆ ਕਿ ਜਿੱਥੇ ਇੱਕ ਪਾਸੇ ਸਰਕਾਰਾਂ ਵੱਲੋਂ ਵਿਕਾਸ ਦੇ ਨਾਂ ਤੇ, ਰੁਜ਼ਗਾਰ ਪੈਦੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੇ ਨਾਂ ਤੇ ਇਹਨਾਂ ਕੰਪਨੀਆਂ ਨੂੰ ਲੋਕਾਂ ਦੇ ਜਲ, ਜੰਗਲ, ਜ਼ਮੀਨ, ਪਾਣੀ ਨੂੰ ਪ੍ਰਦੂਸ਼ਿਤ ਕਰਕੇ ਉਹਨਾਂ ਦੇ ਵਿੱਚ ਜ਼ਹਿਰਾਂ ਘੋਲਣ ਦੇ ਅਧਿਕਾਰ ਦਿੱਤੇ ਜਾਂਦੇ ਆ, ਉੱਥੇ ਨਾਲ ਦੀ ਨਾਲ ਮਲਟੀਨੈਸ਼ਨਲ ਕੰਪਨੀਆਂ ਨੂੰ, ਵੱਡੇ ਵੱਡੀਆਂ ਜੋ ਕਾਰਪੋਰੇਟ ਘਰਾਣੇ ਹੈਗੇ ਆ, ਉਹਨਾਂ ਨੂੰ ਫਿਰ ਪ੍ਰਦੂਸ਼ਣ ਖਤਮ ਕਰਨ ਦੇ ਲਈ ਵੱਡੇ ਵੱਡੇ ਪ੍ਰੋਜੈਕਟ ਦਿੱਤੇ ਜਾਂਦੇ ਆ। ਇੱਕ ਸੰਸਥਾ ਹੈ I T A, ਉਸ ਰਿਪੋਰਟ ਅਨੁਸਾਰ ਭਾਰਤੀ ਵਾਤਾਵਰਣ ਟੈਕਨੋਲੋਜੀ ਦਾ ਬਾਜ਼ਾਰ, ਕਿ ਭਾਰਤ ਦੇ ਵਿੱਚ ਪਹਿਲਾਂ ਤਾਂ ਪ੍ਰਦੂਸ਼ਣ ਪੈਦਾ ਕੀਤਾ ਜਾਂਦਾ ਆ ਤੇ ਉਸ ਪ੍ਰਦੂਸ਼ਣ ਨੂੰ ਖਤਮ ਕਰਨ ਦੇ ਲਈ ਮੁੜ ਕੇ ਜਿਵੇਂ ਵਾਟਰ ਟਰੀਟਮੈਂਟ ਪਲਾਂਟ ਜਾਂ ਹਵਾ ਦੀ ਸਫਾਈ ਦੇ ਲਈ ਪਲਾਂਟ ਲਾਏ ਜਾਂਦੇ ਹੈਗੇ ਆ, ਜਾਂ ਜਿਹੜਾ ਵੇਸਟ ਕਚਰਾ ਹੈਗਾ ਆ ਉਹਦੇ ਪ੍ਰਬੰਧਨ ਦੇ ਲਈ ਪਲਾਂਟ ਲਾਏ ਜਾਂਦੇ ਹੈਗੇ ਆ। ਉਸ ਬਾਜ਼ਾਰ ਦੀ ਕੀਮਤ ਜਿਹੜੀ ਆ ਲਗਭਗ ਤੇਈ ਬਿਲੀਅਨ ਡਾਲਰ ਉਸ ਬਾਜ਼ਾਰ ਦੀ ਕੀਮਤ ਹੈਗੀ ਆ ਤੇ ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਅਠਾਈ ਤੱਕ ਇਹ ਅਨੁਮਾਨ ਆ ਕਿ ਸਾਢੇ ਸੱਤ ਪਰਸੈਂਟ ਦੀ ਦਰ ਦੇ ਨਾਲ ਇਹ ਜਿਹੜੀ ਮਾਰਕੀਟ ਆ, ਇਹ ਬਾਜ਼ਾਰ ਆ, ਹੋਰ ਤਰੱਕੀ ਕਰੂਗਾ, ਵਧੂਗਾ। ਸੋ ਵੱਡੇ ਵੱਡੇ ਸਰਮਾਏਦਾਰ ਘਰਾਣਿਆਂ ਲਈ, ਮਲਟੀਨੈਸ਼ਨਲ ਕੰਪਨੀਆਂ ਦੇ ਲਈ ਇਸ ਖੇਤਰ ਦੇ ਵਿੱਚ ਆ ਕੇ ਲੋਕ ਭਾਰਤ ਦੇ ਲੋਕਾਂ ਨੂੰ ਲੁੱਟਣ ਦੇ ਵੱਡੇ ਮੌਕੇ ਜਿਹੜੀਆਂ ਭਾਰਤ ਦੀਆਂ ਦਲਾਲ ਸਰਕਾਰਾਂ ਆ, ਉਹ ਇਹਨਾਂ ਸਾਮਰਾਜੀ ਧੜਵੈਲ ਕੰਪਨੀਆਂ ਨੂੰ ਮੁਹੱਈਆ ਕਰਵਾ ਰਹੀਆਂ ਆ। ਤੇ ਇਹ ਕੰਪਨੀਆਂ ਜਿਹੜੀਆਂ ਆ, ਭਾਰਤ ਦੇ ਵਾਤਾਵਰਣ ਤੇ ਟੈਕਨੋਲੋਜੀ ਦੀ ਸਫਾਈ ਦੇ ਸਮੁੱਚੇ ਖੇਤਰ ਨੂੰ ਸੰਸਾਰ ਦੇ ਛੇਵੇਂ ਸਭ ਤੋਂ ਵੱਡੇ ਬਾਜ਼ਾਰ ਦੇ ਰੂਪ ਵਿੱਚ ਦੇਖਦੀਆਂ ਹੈਗੀਆਂ। ਤੇ ਜੇ ਆਪਾਂ ਗੱਲ ਕਰੀਏ ਇਹਨਾਂ ਕੰਪਨੀਆਂ ਨੂੰ ਮੁਨਾਫੇ ਮੁਹੱਈਆ ਕਰਾਉਣ ਦੇ ਲਈ ਦੋ ਹਜ਼ਾਰ ਬਾਈ ਦੇ ਵਿੱਚ ਭਾਰਤ ਨੇ ਕੁੱਲ ਇੱਕ ਪੁਆਇੰਟ ਸਤਾਰਾਂ ਬਿਲੀਅਨ ਅਮਰੀਕਨ ਡਾਲਰ ਜਿਹੜਾ ਆ ਉਹ ਦੂਜੇ ਦੇਸ਼ਾਂ ਤੋਂ ਤੋਂ ਮਸ਼ੀਨਰੀ ਮੰਗਾਈ, ਜਿਹੜੀ ਕਿ ਹਵਾ, ਪਾਣੀ ਤੇ ਵਾਤਾਵਰਣ ਨੂੰ ਸਾਫ਼ ਕਰਨ ਦੇ ਲਈ ਵਰਤੀ ਜਾ ਰਹੀ ਆ, ਜਿਹਦੇ ਵਿੱਚੋਂ ਉਹਨਾਂ ਨੇ ਲਗਭਗ ਇੱਕ ਸੌ ਛਪੰਜਾ ਮਿਲੀਅਨ ਡਾਲਰ ਜਿਹੜਾ ਆ ਸਿਰਫ ਅਮਰੀਕਾ ਤੋਂ ਇਹ ਮਸ਼ੀਨਰੀ ਮੰਗਵਾਈ ਗਈ ਆ। ਸੋ ਇੱਕ ਤਰ੍ਹਾਂ ਨਾਲ ਸਰਮਾਏਦਾਰ ਬਹੁਤ ਵੱਡਾ ਮੌਕਾ ਤਲਾਸ਼ ਰਹੇ ਆ ਕਿ ਇੱਥੇ ਪਹਿਲਾਂ ਤਾਂ ਆਪਣੀਆਂ ਕੰਪਨੀਆਂ ਲਾ ਕੇ ਪ੍ਰਦੂਸ਼ਣ ਪੈਦਾ ਕੀਤਾ ਜਾਵੇ, ਲੋਕਾਂ ਦੇ ਸਾਫ਼ ਸੁਥਰੇ ਜੰਗਲ, ਜਲ, ਜ਼ਮੀਨ, ਉਹਦੇ ਵਿੱਚ ਜ਼ਹਿਰੀਲੀਆਂ ਗੈਸਾਂ, ਜ਼ਹਿਰੀਲਾ ਵੇਸਟ ਸੁੱਟਿਆ ਜਾਵੇ ਤੇ ਮੁੜ ਕੇ ਆਪਣੀਆਂ ਕੰਪਨੀਆਂ ਦਾ ਮਹਿੰਗਾ ਸਮਾਨ ਜਿਹੜਾ ਆ ਉਹ ਭਾਰਤ ਦੇ ਲੋਕਾਂ ਦੀ ਲੁੱਟ ਕਰਨ ਦੇ ਲਈ ਵੇਚਿਆ ਜਾਵੇ। ਇੱਥੇ ਸਬਸਿਡੀਆਂ ਖਾਣ ਦੇ ਲਈ ਵਾਤਾਵਰਣ ਦੀ ਸਫਾਈ, ਪਾਣੀ ਦੀ ਸਫਾਈ ਦੇ ਨਾਂ ਤੇ ਵੱਡੇ ਵੱਡੇ ਪਲਾਂਟ ਖੋਲ੍ਹੇ ਜਾਣ, ਸਬਸਿਡੀਆਂ ਖਾਧੀਆਂ ਜਾਣ ਤੇ ਇੱਥੇ ਵੱਡੀ ਮਸ਼ੀਨਰੀ ਵੇਚੀ ਜਾਵੇ। ਇੱਕ ਸੰਸਾਰ ਦੀ ਸੰਸਥਾ ਹੈਗੀ ਆ ਸਟੈਟਿਸਟਾ, ਉਹ ਕਿਸੇ ਵੀ ਖੇਤਰ ਦੇ ਅੰਕੜੇ ਪੇਸ਼ ਕਰਦੀ ਆ। ਉਹਦੀਆਂ ਰਿਪੋਰਟਾਂ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਦੇ ਵਿੱਚ ਜਿਹੜੀ ਕਚਰੇ ਦੇ ਪ੍ਰਬੰਧਨ ਦੀ ਮਾਰਕੀਟ ਹੈਗੀ ਆ ਉਹਦਾ ਆਕਾਰ ਬੱਤੀ ਬਿਲੀਅਨ ਡਾਲਰ ਆ ਤੇ ਦੋ ਹਜ਼ਾਰ ਅਠਾਈ ਤੱਕ ਇਹ ਆਕਾਰ ਵੱਧ ਕੇ ਛੱਤੀ ਬਿਲੀਅਨ ਡਾਲਰ ਹੋਣ ਦੀ ਉਮੀਦ ਆ ਉਹਨਾਂ ਨੂੰ। ਸੋ ਇਹਦਾ ਸਿੱਟਾ ਕੀ ਨਿਕਲਦਾ ਆ ਕਿ ਹੁਣ ਅਸੀਂ ਸਮਝ ਹੀ ਗਏ ਹੋਵਾਂਗੇ ਕਿ ਮਸਲਾ ਪਰਾਲੀ ਦੀ ਸਮੱਸਿਆ ਦੇ ਹੱਲ, ਵਿਕਾਸ ਜਾਂ ਰੁਜ਼ਗਾਰ ਪੈਦਾ ਕਰਨ ਦਾ ਨਹੀਂ, ਸਗੋਂ ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਨੂੰ ਦੇਸ਼ ਦੇ ਜਲ, ਜੰਗਲ, ਪਹਾੜ, ਜ਼ਮੀਨ ਕੌਡੀਆਂ ਦੇ ਭਾਅ ਲੁਟਾਉਣ ਤੇ ਰੀਨਿਊਏਬਲ ਐਨਰਜੀ ਦੇ ਨਾਂ ਤੇ ਅਰਬਾਂ ਖਰਬਾਂ ਰੁਪਏ ਦੀਆਂ ਸਬਸਿਡੀਆਂ ਆਪਣੇ ਚਹੇਤੇ ਉਦਯੋਗਪਤੀਆਂ ਦੇ ਢਿੱਡਾਂ ਦੇ ਵਿੱਚ ਪਾਉਣ ਦਾ ਮਸਲਾ ਹੈਗਾ ਅਤੇ ਉਸ ਵਿੱਚੋਂ ਆਪਣਾ ਹਿੱਸਾ ਪੱਤੀ ਲੈ ਕੇ ਲੋਕਾਂ ਨੂੰ cancer, ਦਿਲ, ਸਾਹ, ਫੇਫੜਿਆਂ, ਗੁਰਦਿਆਂ ਦੀਆਂ ਭਿਅੰਕਰ ਬਿਮਾਰੀਆਂ ਦੇ ਵਿੱਚ ਧੱਕਣ ਅਤੇ ਦੂਜੇ ਹੱਥ ਵੱਡੇ ਵੱਡੇ ਸਰਮਾਏਦਾਰਾਂ ਦੇ ਹਸਪਤਾਲਾਂ ਦੀਆਂ ਤਿਜੋਰੀਆਂ ਭਰਨ ਦਾ ਮਸਲਾ ਆ। ਲੋਕਾਂ ਦੀਆਂ ਬਚੀਆਂ ਖੁਚੀਆਂ ਕੁਦਰਤੀ ਫਸਲਾਂ ਨੂੰ ਬਰਬਾਦ ਕਰਕੇ ਉਹਨਾਂ ਨੂੰ ਆਪਣੀ ਜ਼ਰੂਰਤ ਦਾ ਹਰ ਮਾਲ, ਜੋ ਚੀਜ਼ ਉਹ ਖਰੀਦਣੀ ਚਾਹੁੰਦੇ ਆ, ਜੋ ਅੱਜ ਉਹ ਆਪਣੇ ਖੇਤਾਂ ਵਿੱਚ ਮਾੜੀ ਮੋਟੀ ਪੈਦਾ ਕਰ ਲੈਂਦੇ ਆ, ਉਹ ਸਰਮਾਏਦਾਰਾਂ ਦੇ ਸ਼ਾਪਿੰਗ ਮਾਲਾਂ ਤੋਂ ਖਰੀਦਣ ਦੇ ਰਾਹ ਪਾਉਣ ਦਾ ਇੱਕ ਇਹ ਪੰਜਾਬੀਆਂ ਦੇ ਨਾਲ ਜਾਂ ਲੋਕਾਂ ਦੇ ਨਾਲ ਇਹ ਖੇਲ ਖੇਲੀ ਜਾ ਰਹੀ ਆ। ਸੋ ਇਸ ਲਈ ਆਪਾਂ ਨੂੰ ਲੁਧਿਆਣੇ ਦੇ ਨਾਲ ਨਾਲ ਪੰਜਾਬ ਦੇ ਵੱਖ-ਵੱਖ ਹਿੱਸੇ ਜਿੱਥੇ ਫੈਕਟਰੀਆਂ ਲੱਗ ਵੀ ਚੁੱਕੀਆਂ ਜਾਂ ਲੱਗਣੀਆਂ ਵੀ ਹੈਗੀਆਂ, ਸਾਨੂੰ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ ਤਾਂ ਜੋ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਇੱਕ ਚੰਗਾ ਪੰਜਾਬ ਤੇ ਚੰਗਾ ਹਰਿਆ ਭਰਿਆ ਭਵਿੱਖ ਦੇ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੇ ਤਾਂ ਆਪ ਸਭ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਸਾਡੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।